ਦੇਖੋ, ਮੈਸੇਜ ਸੰਗਤਾਂ ਵੱਲੋਂ ਬਹੁਤ ਸੋਹਣਾ ਮਿਲਦਾ। ਸਾਰੀ ਸੰਗਤ ਇਹ ਚਾਹੁੰਦੀ ਆ ਕੌਮ ਦੀ ਇੱਕ ਮੁੱਠਤਾ, ਏਕਤਾ, ਤੇ ਅਸੀਂ ਸਾਰੇ ਹੀ ਸ਼੍ਰੀ ਅਕਾਲ ਤਖਤ ਸਾਹਿਬ ਦੇ ਝੰਡੇ ਹੇਠਾਂ ਚੱਲੀਏ। ਜਿੱਥੇ ਵੀ ਜਾਈਦਾ, ਜਿਸ ਨੂੰ ਵੀ ਮਿਲੀਦਾ, ਜਦੋਂ ਗੁਰੂ ਦਾ ਸੰਦੇਸ਼ ਸੁਣਾਈਦਾ ਵਾ ਤੇ ਸਾਰੀ ਹੀ ਸੰਗਤ ਗੁਰੂ ਦੇ ਸੰਦੇਸ਼ ਨੂੰ ਸੁਣਨਾ ਵੀ ਚਾਹੁੰਦੀ ਆ, ਅਮਲਾਂ ਦੇ ਵਿੱਚ ਵੀ ਲਿਆਉਂਦੀ ਆ। ਅੱਜ ਇਹੀ ਲੋੜ ਵਾ ਕਿ ਆਪਾਂ ਇੱਕ ਮੁੱਠ ਹੋਈਏ ਅਤੇ ਗੁਰੂ ਪਾਤਸ਼ਾਹ ਦੇ ਦਿੱਤੇ ਹੋਏ ਸਿਧਾਂਤਾਂ ਦੇ ਉੱਤੇ ਚੱਲੀਏ। ਬਾਕੀ ਪੰਜਾਬ ਦੀ ਨੌਜਵਾਨੀ ਤੇ ਬੜਾ ਮਾਣ ਆ। ਜਿੱਥੇ ਵੀ ਕਿਤੇ ਜਾਈਦਾ, ਕਿਸੇ ਵੀ ਨੌਜਵਾਨ ਨੂੰ ਕੇਸ ਰੱਖਣ ਲਈ ਆਖ ਦੋ, ਦਸਤਾਰ ਸਜਾਉਣ ਲਈ ਆਖ ਦੋ, ਹਰੇਕ ਨੌਜਵਾਨ ਇਸ ਗੱਲ ਨੂੰ ਮੰਨਦਾ ਵਾ। ਔਰ ਹੜ੍ਹਾਂ ਦੇ ਵਿੱਚ ਵੀ ਪੰਜਾਬ ਦੇ ਨੌਜਵਾਨਾਂ ਨੇ ਜਾਂ ਹੋਰ ਰਾਜਾਂ ਦੇ ਜਿਹੜੇ ਸਾਡੇ ਨੌਜਵਾਨ ਆ, ਉਹਨਾਂ ਨੇ ਫੇਰ ਗੁਰੂ ਆਸ਼ੇ ਤੇ ਚੱਲ ਕੇ ਜੋ ਮਨੁੱਖਤਾ ਦੀ ਸੇਵਾ ਦਾ ਸਿਧਾਂਤ ਆ, ਸੇਵਾ ਦੇ ਸਿਧਾਂਤ ਤੇ ਚੱਲਦਿਆਂ ਪੂਰੀਆਂ ਸੇਵਾਵਾਂ ਨਿਭਾਈਆਂ। ਗੁਰੂ ਕਿਰਪਾ ਕਰੇ ਅਸੀਂ ਇਸੇ ਤਰ੍ਹਾਂ ਗੁਰੂ ਸਿਧਾਂਤਾਂ ਤੇ ਚੱਲਦੇ ਰਹੀਏ।
ਸਭ ਰਾਹਤ ਮਿਲੀ ਆ ਪਾਕਿਸਤਾਨੀ ਜਥੇ ਵਾਸਤੇ ਰਵਾਨਾ ਜਿਹੜੀ ਕੀਤੀ ਹੈ ਕੇਂਦਰ ਸਰਕਾਰ ਵੱਲੋਂ, ਇਸ ਚੀਜ਼ ਨੂੰ ਕਿੱਦਾਂ ਦੇਖਦੇ ਹੋ?
ਇਸ ਚੀਜ਼ ਨੂੰ ਮੈਂ ਇਦਾਂ ਦੇਖਦਾ ਜੀ ਵੀ ਜਿਹੜੀਆਂ ਸਿੱਖ ਕੌਮ ਨੇ ਅਰਦਾਸਾਂ ਕੀਤੀਆਂ, ਸਿੱਖ ਕੌਮ ਦੀਆਂ ਅਰਦਾਸਾਂ ਗੁਰੂ ਕਿਉਂਕਿ ਹਮੇਸ਼ਾ ਸੁਣਦਾ ਵਾ, ਉਹ ਅਰਦਾਸਾਂ ਨੂੰ ਭਾਗ ਲੱਗੇ ਆ। ਜੋ ਵੀ ਅੜਚਣਾਂ ਆ ਰਹੀਆਂ ਸੀ ਉਹ ਦੂਰ ਹੋਈਆਂ ਤੇ ਭਾਰਤ ਸਰਕਾਰ ਨੇ ਆਪਣਾ ਹੀ ਕੀਤਾ ਹੋਇਆ ਫੈਸਲਾ ਵਾਪਸ ਲਿਆ। ਇਸ ਗੱਲ ਲਈ ਮੈਂ ਭਾਰਤ ਸਰਕਾਰ ਦਾ ਧੰਨਵਾਦ ਵੀ ਕਰਦਾ ਵੀ ਉਹਨਾਂ ਨੇ ਸਿੱਖ ਭਾਵਨਾਵਾਂ ਨੂੰ ਦੇਖਿਆ, ਕਿਉਂਕਿ ਪ੍ਰੋਟੋਕਾਲ ਦੇ ਜਥੇ ਆ ਤੇ ਸ਼੍ਰੀ ਨਨਕਾਣਾ ਸਾਹਿਬ ਗੁਰੂ ਨਾਨਕ ਸਾਹਿਬ ਜੀ ਦਾ ਜਨਮ ਸਥਾਨ ਆ। ਉੱਥੇ ਜਥਾ ਜਾਊਗਾ ਜਦੋਂ ਉਹ ਗੁਰੂ ਨਾਨਕ ਪਾਤਸ਼ਾਹ ਦੀ ਭੂਮੀ ਨੂੰ ਨਤਮਸਤਕ ਹੋਊਗਾ, ਗੁਰੂ ਨੂੰ ਨਤਮਸਤਕ ਹੋਊਗਾ। ਗੁਰੂ ਨਾਨਕ ਨੇ ਕਿਉਂਕਿ ਸਮੁੱਚੇ ਸੰਸਾਰ ਦੇ ਵਿੱਚ ਘੁੰਮ ਕੇ ਸਾਰਿਆਂ ਨੂੰ ਇੱਕ ਰੱਬ ਦੇ ਲੜ ਲਾਇਆ, ਆਪਸ ਵਿੱਚ ਪ੍ਰੇਮ ਪਿਆਰ ਮੁਹੱਬਤ ਦੇ ਨਾਲ ਰਹਿਣਾ ਸਿਖਾਇਆ, ਤੋਂ ਦੋਵਾਂ ਦੇਸ਼ਾਂ ਦੇ ਸੁਖਾਵੇਂ ਸੰਬੰਧ ਇਸ ਖਿੱਤੇ ਵਾਸਤੇ ਬਹੁਤ ਚੰਗੇ ਆ। ਮੈਂ ਗੁਰੂ ਸਾਹਿਬ ਜੀ ਦਾ ਧੰਨਵਾਦ ਕਰਦਾ ਜੋ ਫੇਰ ਸੰਗਤਾਂ ਜਿਹੜੀਆਂ ਜਥੇ ਦੇ ਰੂਪ ਦੇ ਵਿੱਚ ਸ਼੍ਰੀ ਨਨਕਾਣਾ ਸਾਹਿਬ ਜਾਣਗੀਆਂ, ਕਿਉਂਕਿ ਸਿੱਖ ਸੰਸਥਾਵਾਂ ਖਾਸ ਕਰਕੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਤੇ ਬਾਕੀ ਸੰਸਥਾਵਾਂ ਪੂਰਾ ਜ਼ੋਰ ਦੇ ਰਹੀਆਂ ਸੀ ਵੀ ਸਾਡੇ ਜਥੇ ਜਾਣ, ਸੰਗਤਾਂ ਅਰਦਾਸਾਂ ਕਰ ਰਹੀਆਂ ਸੀ ਤੇ ਮੈਂ ਸਮਝਦਾ ਕਿ ਅਰਦਾਸਾਂ ਨੂੰ ਭਾਗ ਲੱਗੇ ਆ ਤੇ ਸੰਗਤਾਂ ਦੀ ਅਰਦਾਸ ਪੂਰੀ ਹੋਈ ਹੈ।
ਸਿੰਘ ਸਾਹਿਬ, ਇੱਕ ਯੂ ਐਸ ਏ ਦੇ ਵਿੱਚ ਆਰਮੀ ਦੇ ਵਿੱਚ ਦਾੜੇ ਤੇ ਪਗੜੀਆਂ ਮਨਾ ਕਰ ਦਿੱਤਾ ਗਿਆ, ਉਸ ਚੀਜ਼ ਨੂੰ ਕਿੱਦਾਂ ਦੇਖ ਰਹੇ ਹੋ?
ਇਹਦੇ ਸਾਰੇ ਪੱਖਾਂ ਤੋਂ ਆਪਾਂ ਦੇਖ ਰਹੇ ਹਾਂ। ਜੇ ਤੇ ਮਨਾ ਕੀਤਾ ਇਹ ਬਹੁਤ ਮੰਦਭਾਗਾ, ਕਿਉਂਕਿ ਜਿਹੜੀ ਦਸਤਾਰ ਆ ਉਹ ਸਿੱਖ ਦੀ ਸ਼ਾਨ ਆ। ਭਾਵੇਂ ਪਹਿਲੀ ਜਿਹੜੀ ਹੋਏ ਵਰਲਡ ਵਾਰ ਜਾਂ ਦੂਜੀ ਵਰਲਡ ਵਾਰ ਹੋਵੇ, ਇਹਦੇ ਵਿੱਚ ਸਿੱਖ ਜਿਹੜੇ ਆ ਪੂਰੀ ਦੁਨੀਆ ਦੇ ਵਿੱਚ ਕਈ ਦੇਸ਼ਾਂ ਵੱਲੋਂ ਲੜੇ, ਦਸਤਾਰਾਂ ਸਜਾ ਕੇ ਲੜੇ। ਔਰ ਆਪਾਂ ਨੂੰ ਇਹ ਵੀ ਪਤਾ ਵਾ ਭਈ ਉਸ ਵੇਲੇ ਸਿੱਖ ਫੌਜੀਆਂ ਨੂੰ ਕਿਹਾ ਗਿਆ ਸੀ ਵੀ ਤੁਸੀਂ ਟੋਪੀਆਂ ਪਾ ਲਓ, ਕੇਸ ਦਾੜ੍ਹੀ ਛੱਡਣੀ ਤੇ ਇੱਕ ਪਾਸੇ ਦੀ ਗੱਲ ਆ। ਤੇ ਉਹਨਾਂ ਨੇ ਕਿਹਾ ਸੀ ਵੀ ਜੇ ਸਾਡੇ ਸਿਰ ਵਿੱਚ ਗੋਲੀ ਵੱਜੂਗੀ ਤੇ ਅਸੀਂ ਕਲੇਮ ਨਹੀਂ ਕੋਈ ਵੀ ਲਵਾਂਗੇ, ਪਰ ਅਸੀਂ ਦਸਤਾਰ ਦੀ ਥਾਂ ਤੇ ਟੋਪੀ ਨਹੀਂ ਪਾਵਾਂਗੇ। ਤੋ ਸਿੱਖ ਕੌਮ ਸਿਧਾਂਤਾਂ ਤੇ ਪੱਕੀ ਆ, ਸਿੱਖ ਫੌਜੀ ਵੀ ਪੱਕੇ ਆ। ਯੂ ਐਸ ਏ ਨੂੰ ਤੇ ਲੋਕ ਬਹੁਤ ਵੱਡਾ ਲੋਕਤਾਂਤਰਿਕ ਇੱਕ ਮੁਲਕ ਮੰਨਦੇ ਆ, ਤੇ ਮੈਨੂੰ ਆਸ ਆ ਵੀ ਜੋ ਵੀ ਜੇ ਕੋਈ ਇਹੋ ਜਿਹਾ ਫੈਸਲਾ ਹੋਇਆ ਤੇ ਉਹ ਵਾਪਸ ਲੈ ਲੈਣਗੇ। ਇਵੇਂ ਨਹੀਂ ਚਾਹੀਦਾ, ਕਿਉਂਕਿ ਕੇਸ ਸਾਨੂੰ ਗੁਰੂ ਨੇ ਬਖਸ਼ੇ ਆ, ਧੁਰ ਦਰਗਾਹੀ ਰਹਿਮਤ ਆ, ਦਸਤਾਰ ਗੁਰੂ ਨੇ ਬਖਸ਼ੀ ਆ। ਬਾਕੀ ਇਹਦੇ ਸੰਬੰਧੀ ਜੋ ਵੀ ਪਹਿਲੂ ਆ, ਇਹ ਤੇ ਵਿਚਾਰ ਕੀਤੀ ਜਾ ਰਹੀ ਆ, ਤੇ ਫਿਰ ਸਾਡੀਆਂ ਸੰਸਥਾਵਾਂ ਜਾਂ ਅਸੀਂ ਵੀ ਉੱਥੋਂ ਦੀ ਸਰਕਾਰ ਦੇ ਨਾਲ ਰਾਬਤਾ ਕਰਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।